Punjab ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੇ ਚੁਣਾਵ ਹੋਣ ਜਾ ਰਹੇ ਨੇ ਔਰ ਅੱਜ 4 ਤਰੀਕ ਹੈ। ਅੱਜ ਨੋਮੀਨੇਸ਼ਨ ਫਾਈਲ ਕਰਨ ਦੀ ਲਾਸਟ ਡੇਟ ਹੈਗੀ ਹੈ, ਪਰ ਦੂਜੇ ਪਾਸੇ ਮਤਲਬ ਕਿ BJP ਆਮ ਆਦਮੀ ਪਾਰਟੀ ਸਰਕਾਰ ਦੇ ਉੱਤੇ ਬੜੇ ਗੰਭੀਰ ਆਰੋਪ ਲਗਾ ਰਹੇ ਆ। ਉਹਨਾਂ ਦਾ ਕਹਿਣਾ ਹੈ ਕਿ ਲੋਕਤੰਤਰ ਦੀ ਹੱਤਿਆ ਜਿਹੜੀ ਹੈ ਉਹ ਪੰਜਾਬ ਵਿੱਚ ਹੋ ਰਹੀ ਹੈ। ਸਾਡੇ ਨਾਲ Anil Sarin ਜੀ ਹੈ, ਪੰਜਾਬ BJP ਦੇ ਜਨਰਲ ਸੈਕਟਰੀ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੇ ਆਰੋਪ ਹੈਗੇ ਨੇ, ਕਿਉਂ ਉਹ ਇਹ ਗੱਲ ਬਾਰ-ਬਾਰ ਕਰ ਰਹੇ ਨੇ ਵੀ Punjab ਵਿੱਚ ਲੋਕਤੰਤਰ ਦੀ ਹੱਤਿਆ ਹੋ ਰਹੀ ਹੈ। ਸਰ, ਕਿਸ ਤਰ੍ਹਾਂ ਦੇ ਆਰੋਪ ਤੁਸੀਂ ਲਗਾ ਰਹੇ ਹੋ, ਕਿਉਂ ਇਹੀ ਗੱਲ ਜਿਹੜੀ ਹੈ ਤੁਸੀਂ ਬਾਰ-ਬਾਰ ਕਹਿ ਰਹੇ ਹੋ?
ਅਸੀਂ ਸਾਰਿਆਂ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਜਦੋਂ ਦੀ ਆਮ ਆਦਮੀ ਪਾਰਟੀ ਸੱਤਾ 'ਚ ਆਈ ਹੈ, ਚਾਹੇ ਮਿਊਨਿਸਪੈਲਿਟੀਜ਼ ਦੇ ਚੋਣਾਂ ਹੋਣ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਹੋਣ, ਚਾਹੇ ਪੰਚਾਇਤਾਂ ਦੀਆਂ ਹੋਣ, ਸਰਪੰਚੀ ਦੀ ਚੋਣਾਂ ਹੋਣ, ਚਾਹੇ ਜਿਮਨੀ ਚੋਣਾਂ ਹੋਣ, ਕਿਸ ਤਰੀਕੇ ਨਾਲ ਲੋਕਾਂ ਦੇ ਮਤ ਨੂੰ ਆਪਣੇ ਪੱਖ 'ਚ ਕਰਨਾ, ਧੱਕੇ ਨਾਲ, ਬਦਮਾਸ਼ੀ ਨਾਲ, ਗੁੰਡਾਗਰਦੀ ਦੇ ਨਾਲ, ਸਰਕਾਰੀ ਤੰਤਰ ਦਾ ਦੁਰਉਪਯੋਗ ਕਰਕੇ ਕਰਨਾ ਹੈ, ਇਹਦੀ ਮਹਾਰਤ ਉਸ ਨੂੰ ਪ੍ਰਾਪਤ ਹੋਈ ਹੈ। ਔਰ ਅਸੀਂ ਸਾਰਿਆਂ ਨੇ ਮਨੀਸ਼ ਸਿਸੋਦੀਆ ਦਾ ਬਿਆਨ ਬੜਾ ਵਾਇਰਲ ਹੋਇਆ ਸੀਗਾ, ਉਹਨਾਂ ਦੀ ਵੀਡੀਓ, ਕਿ ਆਪਣੇ ਕਾਰਜਕਰਤਾ ਨੂੰ ਕਹਿ ਰਹੇ ਸੀਗੇ ਕਿ ਚੁਣਾਵ ਜਿੱਤਣ ਲਈ ਸਾਮ, ਦਾਮ, ਦੰਡ, ਭੇਦ, ਮਾਰ ਕੁਟਾਈ, ਲੁੱਟ ਖੋਹ, ਜੋ ਕਰਨਾ ਪਵੇ, ਝੂਠ ਫਰੇਬ ਜੋ ਕਰਨਾ ਪਵੇ ਉਹ ਕਰਿਓ ਤਾਂ ਕਿ ਅਸੀਂ ਚੁਣਾਵ ਜਿੱਤੀਏ। ਉਹੀ ਚੀਜ਼ ਜਿਹੜੀ ਹੈਗੀ ਅੱਜ ਗਰਾਊਂਡ ਤੇ ਸਾਨੂੰ ਦੇਖਣ ਨੂੰ ਮਿਲ ਰਹੀ ਹੈ, ਇੱਕ ਵਾਰੀ ਫੇਰ ਦੇਖਣ ਨੂੰ ਮਿਲ ਰਹੀ ਹੈ। ਪਹਿਲਾਂ ਵੀ ਦੇਖਣ ਨੂੰ ਮਿਲੀ ਔਰ ਅੱਜ ਵੀ ਫੇਰ ਵੇਖਣ ਨੂੰ ਮਿਲ ਰਹੀ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸਮਿਤੀ ਦੇ ਚੁਣਾਵਾਂ ਦੇ ਵਿੱਚ ਕਿਸ ਤਰੀਕੇ ਨਾਲ, ਮੈਂ ਤੁਹਾਨੂੰ ਵੀਡੀਓ ਦਿਖਾਈਆਂ ਨੇ ਕਿ ਕਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੀ ਫਾਈਲ ਖੋਹ ਕੇ ਆਮ ਆਦਮੀ ਪਾਰਟੀ ਦਾ ਵਰਕਰ ਭੱਜਦਾ ਪਿਆ, ਕਿਸ ਤਰੀਕੇ ਨਾਲ ਸਾਡੇ ਕੈਂਡੀਡੇਟ ਦੀਆਂ ਫਾਈਲਾਂ ਫਾੜੀਆਂ ਜਾ ਰਹੀਆਂ ਨੇ, ਕਿਸ ਤਰੀਕੇ ਨਾਲ ਸਾਡੇ ਕੈਂਡੀਡੇਟਸ ਨੂੰ ਕੰਪਲੈਕਸ ਦੇ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ ਗੇਟ ਬੰਦ ਕਰਕੇ, ਕਿਸ ਤਰੀਕੇ ਨਾਲ ਜੇ ਕੋਈ ਅੰਦਰ ਚਲੇ ਗਿਆ ਤੇ ਆਮ ਆਦਮੀ ਪਾਰਟੀ ਦੇ ਗੁੰਡਿਆਂ ਨੇ ਆਰਓ ਦਫ਼ਤਰ ਨੂੰ ਘੇਰਾ ਪਾਇਆ ਹੋਇਆ ਕਿ ਉਹ ਆਰਓ ਤੱਕ ਨਾ ਪਹੁੰਚ ਸਕਣ। ਇਹ ਕਿਹੜੇ ਲੋਕਤੰਤਰ ਦੀ ਗੱਲ ਹੋ ਰਹੀ ਹੈ? ਕਿਸ ਮਤ ਦੀ ਗੱਲ ਹੋ ਰਹੀ ਹੈ? ਕਿਹੜੇ ਲੋਕਮਤ ਦੀ ਗੱਲ ਹੋ ਰਹੀ ਹੈ? ਕਿਆ ਇਸ ਤਰੀਕੇ ਨਾਲ ਚੁਣਾਵ ਜਿੱਤੇ ਜਾਣਗੇ?
ਅਨਿਲ
ਔਰ ਅਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਸਵੇਰ ਦੀ ਇੱਕ ਆਡੀਓ ਵਾਇਰਲ ਹੋ ਰਹੀ ਹੈ।
ਜੀ, ਬਿਲਕੁਲ ਠੀਕ ਹੈ।
ਤੁਸੀਂ ਵੀ ਦੇਖੀ ਹੋਣੀ ਹੈ, ਸੁਣੀ ਹੋਣੀ ਹੈ। ਕਿ ਕਿਸ ਤਰੀਕੇ ਨਾਲ ਇੱਕ ਐਸਐਸਪੀ ਸਾਹਿਬ ਆਪਣੇ ਉਸ ਦੇ ਉੱਤੇ ਆਦੇਸ਼ ਦੇ ਰਹੇ ਨੇ ਆਪਣੇ ਜੂਨੀਅਰ ਆਫੀਸਰਸ ਨੂੰ ਕਿ ਵੀ ਹਲਕੇ ਦੇ ਐਮਐਲਏ ਨੂੰ ਪੁੱਛ ਲਓ ਕਿਹਨੂੰ ਫੜਨਾ ਹੈ, ਕਿਹਨੂੰ ਡੱਕਣਾ, ਕਿਹਨੂੰ ਕੀ ਕਰਨਾ, ਕਿੱਥੇ ਰੋਕਣਾ, ਕਿੱਥੇ ਨਹੀਂ ਰੋਕਣਾ। ਪੁਲਿਸ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਇਹ ਏਆਈ ਜਨਰੇਟਡ ਹੈਗੀ ਹੈ। ਉਹ ਸਹੀ ਹੈ ਕਿ ਗਲਤ ਹੈ, ਇਹ ਤੇ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ whether it is factual or AI generated, ਇਹ ਤੇ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੋਏਗਾ। ਲੇਕਿਨ ਜੋ ਜੋ ਉਸ ਆਡੀਓ 'ਚ ਕਿਹਾ ਗਿਆ, ਉਹਦੀ ਗਰਾਊਂਡ ਤੇ ਹੂਬਹੂ ਪ੍ਰੈਕਟੀਕਲ ਇੰਪਲੀਮੈਂਟੇਸ਼ਨ ਦੀ ਵੀਡੀਓਜ਼ ਤੁਹਾਨੂੰ ਅਸੀਂ ਦਿਖਾਈਆਂ ਨੇ।
ਔਰ ਕਿਸ ਤਰੀਕੇ ਮੈਂ ਦੱਸਿਆ ਕਿ ਅੱਜ ਸਾਡੇ ਕੈਂਡੀਡੇਟ ਦੇ ਸਵੇਰੇ ਜਿਹਨੇ ਕੱਲ ਨੋਮੀਨੇਸ਼ਨ ਫਾਈਲ ਕੀਤਾ ਸੀ, ਅੱਜ ਉਹਦੇ ਘਰ ਵਾਲੇ ਨੂੰ ਚੱਕ ਲਿਆ। ਕਿਸ ਤਰੀਕੇ ਦੇ ਨਾਲ ਕੱਲ ਸਾਡੇ ਜਿਹੜੇ ਨੋਮੀਨੀਜ਼ ਸੀਗੇ, ਉਹਨਾਂ ਨੂੰ ਫੋਨ ਕਰਕੇ ਧਮਕਾਇਆ ਗਿਆ ਪੁਲਿਸ ਦੇ ਦੁਆਰਾ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਕੋਈ ਸ਼ੋਭਾ ਨਹੀਂ ਦਿੰਦੀਆਂ। ਇਸ ਤਰੀਕੇ ਨਾਲ ਤੁਸੀਂ ਧੱਕੇਸ਼ਾਹੀ ਨਾਲ ਰਿਜ਼ਲਟ ਨੂੰ ਤਾਂ ਆਪਣੇ ਫੇਵਰ 'ਚ ਕਰ ਲੋਗੇ, ਲੇਕਿਨ ਲੋਕਾਂ ਦਾ ਵਿਸ਼ਵਾਸ ਨਹੀਂ ਜਿੱਤ ਪਾਓਗੇ।
ਅੱਛਾ, ਮੈਨੂੰ ਇਹ ਦੱਸੋ ਸਰ, ਲੋਕ ਫੈਸਲਾ ਕਿੱਦਾਂ ਕਰਨ? ਕਾਂਗਰਸ ਲਗਾਤਾਰ ਇੱਕ ਅਭਿਆਨ ਚਲਾ ਰਹੀ ਹੈ ਵੋਟ ਚੋਰੀ ਦਾ ਔਰ BJP ਤੇ ਬੜੇ ਸੀਰੀਅਸ ਜਿਹੜੇ ਆ ਐਲੀਗੇਸ਼ਨ ਲਗਾ ਰਹੀ ਹੈ। ਕਈ ਪਟੀਸ਼ਨਾਂ ਸੁਪਰੀਮ ਕੋਰਟ ਤੱਕ ਇਲੈਕਸ਼ਨਸ ਨੂੰ ਲੈ ਕੇ ਪੈਂਡਿੰਗ ਹੈਗੀਆਂ, ਕਈ ਹਾਈ ਕੋਰਟ 'ਚ ਪੈਂਡਿੰਗ ਆ। ਸਾਰੀਆਂ ਪਾਰਟੀਆਂ ਇੱਕ ਦੂਜੇ ਨੂੰ ਦੋਸ਼ੀ ਠਹਿਰਾਉਣ 'ਚ ਲੱਗੀਆਂ ਹੋਈਆਂ, ਸਾਰੀਆਂ ਪਾਰਟੀਆਂ ਇੱਕ ਦੂਜੇ ਦੇ ਉੱਤੇ ਇਹੀ ਆਰੋਪ ਲਗਾ ਰਹੇ ਆ ਕਿ ਲੋਕਤੰਤਰ ਦੀ ਹੱਤਿਆ ਹੋ ਰਹੀ ਆ। ਆਮ ਆਦਮੀ ਕੀ ਸਮਝੇ ਸਰ?
ਦੇਖੋ, ਜੋ ਇਸ ਚੁਣਾਵ ਨੂੰ ਲੈ ਕੇ ਹੋ ਰਿਹਾ, ਮੈਂ ਤੇ ਤੁਹਾਨੂੰ ਵੀਡੀਓਜ਼ ਦਿਖਾਈਆਂ ਨੇ ਔਰ ਫੈਕਚੁਅਲ ਵੀਡੀਓਜ਼ ਨੇ ਤੁਹਾਡੇ ਸਾਹਮਣੇ ਉਹ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਜਿੱਥੇ ਤੱਕ ਤੁਸੀਂ ਦੂਸਰੀ ਵੋਟ ਚੋਰੀ ਦੀ ਗੱਲ ਕਰਦੇ ਹੋ,
ਜੀ।
ਰਾਹੁਲ ਗਾਂਧੀ ਜੀ ਕਹਿੰਦੇ ਜੀ ਵੋਟ ਚੋਰੀ ਹੋ ਰਹੀ ਹੈ। ਕਿਵੇਂ ਚੋਰੀ ਹੋ ਰਹੀ ਹੈ ਜੀ? ਕਿ ਵੋਟਰ ਸੂਚੀ ਦੇ ਵਿੱਚ ਕਮੀਆਂ ਨੇ।
ਜੀ।
ਇਹੀ ਕਹਿਣਾ ਉਹਨਾਂ ਦਾ।
ਜੀ।
ਜੇ ਵੋਟਰ ਸੂਚੀ 'ਚ ਕਮੀਆਂ ਨੇ, ਉਹ ਕਿਵੇਂ ਦੂਰ ਹੋ ਸਕਦੀਆਂ ਨੇ?
ਜੀ।
ਜੇ ਉਹਦੀ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਤੁਸੀਂ ਕਰੋਗੇ, ਜਿਹਨਾਂ ਦਾ ਵੋਟ ਸੂਚੀ 'ਚ ਨਾਮ ਹੋਣਾ ਚਾਹੀਦਾ ਉਹ ਆਵੇ, ਜਿਹੜੇ ਕੋਈ ਉਹਦੇ ਹੱਕਦਾਰ ਨਹੀਂ ਹੈਗੇ ਉਹਨਾਂ ਦਾ ਨਾਮ ਡਿਲੀਟ ਹੋਵੇ। ਇਹੀ ਪ੍ਰੋਸੈਸ ਹੁੰਦਾ ਨਾ ਜੀ।
ਜੀ।
ਉਹ ਕਿਵੇਂ ਹੋਏਗਾ? ਜਦੋਂ ਤੁਸੀਂ ਘਰ ਘਰ ਜਾ ਕੇ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਕਰੋਗੇ ਤਾਂ ਕਿ ਉਹਦੇ ਚੋਂ ਜਿਹੜੇ ਵੀ ਕਿਸੇ ਡੈਥ ਹੋ ਗਈ ਜਾਂ ਦੂਸਰੇ ਬੋਗਸ ਵੋਟ ਬਣਾਈ ਹੋਈ ਕਿਸੇ ਨੇ ਜਾਂ ਉਹ ਕੀਤਾ ਹੋਇਆ, ਉਹ ਡਿਲੀਟ ਹੋਵੇ।
ਠੀਕ ਹੈ ਜੀ।
ਜਿਸ ਕੰਮ ਨੂੰ ਰਾਹੁਲ ਗਾਂਧੀ ਕਹਿ ਰਹੇ ਨੇ ਕਿ ਵੋਟ ਚੋਰੀ ਹੋਈ ਇਸ ਤਰੀਕੇ ਨਾਲ, ਜੇ ਉਸ ਨੂੰ ਸੁਧਾਰਨ ਦਾ ਕੰਮ ਇਲੈਕਸ਼ਨ ਕਮਿਸ਼ਨ ਕਰਦਾ ਹੈ, ਆਪਾਂ ਉਹਦਾ ਵੀ ਵਿਰੋਧ ਕਰਨਾ ਹੈ।
ਜੀ।
ਤੇ ਫਿਰ ਕੌਣ ਹੈ ਲੋਕਤੰਤਰ ਦਾ ਹਤਿਆਰਾ? ਇਹ ਤੇ ਤੁਸੀਂ, ਮੈਂ ਤਾਂ ਸਿੱਧਾ ਪ੍ਰਸ਼ਨ ਦੇਖੋ ਨਾ, ਮੈਂ ਤਾਂ ਪਹਿਲਾਂ ਇਹ ਕਹਿਣਾ ਹੈ
ਨਹੀਂ, ਮਤਲਬ ਕਿ ਆਪਾਂ ਇਹ ਕਹੀਏ ਜੀ
ਕਿ ਤੁਸੀਂ ਜਿਹੜੀ ਚੀਜ਼ ਦੀ ਮੰਗ ਕਰਦੇ ਪਏ ਹੋ, ਇਲੈਕਸ਼ਨ ਕਮਿਸ਼ਨ ਉਹੀ ਕਰ ਰਿਹਾ
ਜੀ। ਜੀ।
ਕਿ ਇਲੈਕਸ਼ਨ ਰੋਲਸ ਦੇ ਵਿੱਚ ਜਿੱਥੇ ਕੋਈ ਕਮੀਆਂ ਹੈਗੀਆਂ ਨੇ, ਉਹਨੂੰ ਡੋਰ ਟੂ ਡੋਰ ਜਾ ਕੇ ਵੈਰੀਫਾਈ ਕਰਕੇ ਖਤਮ ਕੀਤਾ ਜਾਵੇ ਔਰ ਇੱਕ ਸਹੀ ਲਿਸਟ ਜਿਹੜੀ ਹੈਗੀ ਹੈ ਜਨਤਾ ਦੇ ਸਾਹਮਣੇ ਆਵੇ, ਦੇਸ਼ ਦੇ ਸਾਹਮਣੇ ਆਵੇ ਔਰ ਸਹੀ ਵੋਟਰ ਸਹੀ ਵੋਟ ਪਾ ਸਕੇ।
ਜੀ। ਜੀ। ਜੀ।
ਜਿਹੜਾ ਵੋਟ ਦਾ ਪਾਉਣ ਦਾ ਹੱਕਦਾਰ ਹੈ, ਉਸ ਨੂੰ ਵੋਟ ਦਾ ਅਧਿਕਾਰ ਮਿਲਣਾ ਚਾਹੀਦਾ ਹੈ। ਜਿਹੜਾ ਵੋਟ ਪਾਉਣ ਦਾ ਹੱਕਦਾਰ ਨਹੀਂਗਾ, ਉਸ ਨੂੰ ਕੋਈ ਹੱਕ ਨਹੀਂਗਾ ਕਿ ਉਹ ਦੇਸ਼ ਦੇ ਰਿਜ਼ਲਟ ਨੂੰ ਪ੍ਰਭਾਵਿਤ ਕਰੇ।
ਜੀ।
ਇਹੀ ਕੰਮ ਹੈ ਨਾ।
ਜੀ।
SII ਇਹੀ ਕਰ ਰਹੀ ਹੈ। ਹੁਣ ਉਹਨਾਂ ਨੂੰ ਇਸ ਗੱਲ ਤੋਂ ਵੀ ਤਕਲੀਫ ਹੈ ਤੇ ਫਿਰ ਰਾਜਨੀਤੀ ਕੌਣ ਕਰ ਰਿਹਾ? ਬੜੀ ਸਿੰਪਲ ਜਿਹੀ ਗੱਲ ਹੈ।
ਅੱਛਾ ਜੀ।
ਤੁਸੀਂ ਕਹਿੰਦੇ ਜੀ ਵੋਟਰ ਸੂਚੀ 'ਚ ਗੜਬੜ ਹੈ, ਉਹ ਵੋਟਰ ਕਹਿੰਦੇ ਅਸੀਂ ਠੀਕ ਹੈ, ਅਸੀਂ ਇਹਨੂੰ ਸੁਧਾਰ ਦਿੰਦੇ ਹਾਂ। ਉਹ ਕਹਿੰਦੇ ਸੁਧਾਰੋਗੇ ਕਿਉਂ ਤੁਸੀਂ ਜੀ? ਅਸੀਂ ਸੁਧਾਰਨ ਨੂੰ ਨਹੀਂ ਦੇਣੀ ਤੇ ਵੋਟ ਚੋਰੀ ਦਾ ਐਲੀਗੇਸ਼ਨ ਵੀ ਲਾਣਾ ਹੈ, ਤੇ ਫਿਰ ਸੱਚ ਕੀ ਹੈ?
ਆਪਾਂ ਇਹ ਕਹੀਏ ਵੀ ਜਿਹੜੀ BJP ਹੈਗੀ ਆ, ਉਹ ਲੋਕਤੰਤਰ ਦੀ ਰਕਸ਼ਕ ਹੈ?
ਅਸੀਂ ਜਿੱਥੇ ਤੱਕ ਭਾਰਤੀ ਜਨਤਾ ਪਾਰਟੀ ਦਾ ਸਵਾਲ ਹੈ, ਅਸੀਂ ਲੋਕਤੰਤਰ 'ਚ ਵਿਸ਼ਵਾਸ ਕਰਦੇ ਹਾਂ, ਲੋਕਾਂ ਦੇ ਮਤ 'ਚ ਵਿਸ਼ਵਾਸ ਕਰਦੇ ਹਾਂ, ਲੋਕਾਂ ਦਾ ਦਿਲ ਜਿੱਤਣ ਦਾ ਕੰਮ ਕਰਦੇ ਹਾਂ।
ਅੱਛਾ, ਫਿਰ Punjab 'ਚ ਜਿਸ ਟਾਈਮ ਅਕਾਲੀ ਦਲ BJP ਗਠਬੰਧਨ ਦੀ ਸਰਕਾਰ ਸੀ, ਇਸੀ ਤਰ੍ਹਾਂ ਦੇ ਆਰੋਪ ਉਸ ਸਮੇਂ ਕਾਂਗਰਸ ਕਿਉਂ ਲਗਾਉਂਦੀ ਸੀ?
ਦੇਖੋ, ਗੱਲ ਇਹ ਹੈ, ਇੱਕ ਹੁੰਦੇ ਐਲੀਗੇਸ਼ਨਸ।
ਜੀ।
ਮੈਂ ਤਾਂ ਕੋਈ ਐਲੀਗੇਸ਼ਨ ਲਗਾਇਆ ਹੀ ਨਹੀਂ ਜੀ।
ਜੀ।
ਮੈਂ ਤਾਂ ਫੈਕਟਸ ਸਾਹਮਣੇ ਰੱਖੇ ਨੇ।
ਜੀ।
ਫੈਸਲਾ ਤੁਸੀਂ ਕਰਨਾ ਹੈ ਕਿ ਮੇਰੇ ਫੈਕਟਸ ਝੂਠੇ ਨੇ।
ਜੀ।
ਮੈਂ ਤੁਹਾਨੂੰ ਵੀਡੀਓਜ਼ ਦਿਖਾਤੀ ਕਿਸ ਤਰੀਕੇ ਨਾਲ ਫਾਈਲ ਖੋਹ ਕੇ ਭੱਜ ਰਿਹਾ। ਮੈਂ ਤੁਹਾਨੂੰ ਵੀਡੀਓ ਦਿਖਾਤੀ ਕਿਸ ਤਰੀਕੇ ਨਾਲ ਫਾਈਲਾਂ ਫਾੜੀਆਂ ਜਾ ਰਹੀਆਂ ਨੇ। ਮੈਂ ਤੁਹਾਨੂੰ ਵੀਡੀਓ ਦਿਖਾਤੀ ਕਿਸ ਤਰੀਕੇ ਨਾਲ ਗੇਟ ਬੰਦ ਕਰਕੇ ਸਾਡੇ ਕੈਂਡੀਡੇਟਸ ਨੂੰ ਰੋਕਿਆ ਜਾ ਰਿਹਾ। ਮੈਂ ਤੁਹਾਨੂੰ ਵੀਡੀਓ ਦਿਖਾਤੀ ਕਿਸ ਤਰੀਕੇ ਨਾਲ ਜਿਹੜੇ ਗੇਟ ਦੇ ਅੰਦਰ ਚਲੇ ਗਏ, ਤੁਹਾਨੂੰ ਆਰਓ ਤੱਕ ਨਹੀਂ ਪਹੁੰਚਣ ਦਿੱਤਾ ਜਾ ਰਿਹਾ। ਮੈਂ ਤੁਹਾਨੂੰ ਫੈਕਟਸ ਦਿਖਾਏ ਨੇ, ਮੈਂ ਤਾਂ ਕੋਈ ਐਲੀਗੇਸ਼ਨ ਲਾਇਆ ਹੀ ਨਹੀਂਗਾ।
ਜੀ।
ਕਿਆ ਇਹ ਫੈਕਟਸ ਜਿਹੜੇ ਹੈਗੇ ਨੇ, ਇਹ ਲੋਕਤੰਤਰਿਕ ਪ੍ਰਕਿਰਿਆ ਦਾ ਹਿੱਸਾ ਸਹੀ ਨੇ? ਕਿਆ ਲੋਕਤੰਤਰ 'ਚ ਇਹ ਕੁਝ ਹੋਣਾ ਚਾਹੀਦਾ ਕਿ ਕੈਂਡੀਡੇਟ ਦੇ ਫਾਈਲਾਂ ਖੋਹ ਲਓ, ਕੈਂਡੀਡੇਟ ਦੇ ਘਰਾਂ ਦੇ ਉੱਤੇ ਪੁਲਿਸ ਰੇਡ ਮਾਰੇ, ਕੈਂਡੀਡੇਟ ਦੇ ਪਰਿਵਾਰ ਦੇ ਬੰਦਿਆਂ ਨੂੰ ਚੱਕ ਕੇ ਲੈ ਜਾਏ?
ਇਹ ਕੋਈ ਪਹਿਲੀ ਵਾਰ ਹੋ ਰਿਹਾ?
ਮੈਂ ਤੇ ਫੈਕਟਸ ਦਿਖਾਏ ਤੁਹਾਨੂੰ।
ਨਹੀਂ ਸਰੀਨ ਸਾਹਿਬ, ਇਹ ਕੋਈ ਪਹਿਲੀ ਵਾਰ ਹੋ ਰਿਹਾ?
ਮੈਂ ਤੁਹਾਨੂੰ ਟੋਟਲ ਫੈਕਟਸ ਦਿਖਾਏ ਨੇ, ਮੈਂ ਕੋਈ ਐਲੀਗੇਸ਼ਨ ਨਹੀਂ ਲਾਇਆ।
ਜੀ।
ਤੁਸੀਂ ਗੱਲ ਕੀਤੀ ਹੈ ਕਿ ਪਹਿਲਾਂ ਵੀ ਐਲੀਗੇਸ਼ਨ ਲੱਗਦੇ ਸੀ।
ਹਾਂ, ਪਹਿਲਾਂ।
ਮੈਂ ਐਲੀਗੇਸ਼ਨ ਨਹੀਂ ਲਾ ਰਿਹਾ, ਮੈਂ ਤੁਹਾਨੂੰ ਅੱਜ ਦੇ ਲੋਕਤੰਤਰ ਦੀ ਹੱਤਿਆ ਦਾ ਆਇਨਾ ਦਿਖਾਇਆ।
ਜੀ।
ਮੈਂ ਐਲੀਗੇਸ਼ਨ ਨਹੀਂ ਲਾਇਆ।
ਜੀ।
ਮੈਂ ਤਾਂ ਆਇਨਾ ਦਿਖਾਇਆ ਕਿ ਆਹ ਦੇਖੋ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਗੁੰਡੇ ਫਾਈਲਾਂ ਖੋਹ ਕੇ ਭੱਜ ਰਹੇ ਨੇ, ਫਾਈਲਾਂ ਫਾੜ ਰਹੇ ਨੇ, ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟਸ ਨੂੰ ਅੰਦਰ ਜਾਣ ਤੋਂ ਰੋਕ ਰਹੇ ਨੇ।
ਸਰੀਨ ਸਾਹਿਬ, ਕੱਲ BJP ਨੇ ਇੱਕ ਕੰਪਲੇਂਟ ਜਿਹੜੀ ਆ ਸਟੇਟ ਇਲੈਕਸ਼ਨ ਕਮਿਸ਼ਨਰ ਕੋਲੇ ਫਾਈਲ ਕਰ ਦਿੱਤੀ। ਤੁਹਾਨੂੰ ਨਹੀਂ ਲੱਗਦਾ ਸਾਨੂੰ ਉਸ ਦਾ ਇੰਤਜ਼ਾਰ ਕਰਨਾ ਚਾਹੀਦਾ, ਸਟੇਟ ਇਲੈਕਸ਼ਨ ਕਮਿਸ਼ਨਰ ਤੁਹਾਡੀ ਕੰਪਲੇਂਟ ਦੇ ਉੱਤੇ ਇਨਵੈਸਟੀਗੇਸ਼ਨ ਕਰਕੇ ਡਿਸਾਈਡ ਕਰਨ ਤੱਕ ਦੇ ਟਾਈਮ ਦਾ?
ਸਟੇਟ ਇਲੈਕਸ਼ਨ ਕਮਿਸ਼ਨ ਜਦੋਂ ਇਲੈਕਸ਼ਨ ਪੂਰਾ ਹੋ ਜਾਏਗਾ, ਉਦੋਂ ਇਨਵੈਸਟੀਗੇਸ਼ਨ ਕਰੇਗਾ ਜਾਂ ਐਕਟ ਅਪੌਨ ਕਰੇਗਾ?
ਜੀ।
ਸਟੇਟ ਇਲੈਕਸ਼ਨ ਕਮਿਸ਼ਨ ਦਾ ਕੰਮ ਹੁੰਦਾ ਕਿ ਜਿਸ ਵੇਲੇ ਉਹਦੇ ਕੋਲ ਕੰਪਲੇਂਟ ਆਈ ਹੈ, ਇਮੀਡੀਏਟ ਉਹਦਾ ਐਕਸ਼ਨ ਕਰੇ।
ਜੀ।
ਕਿ ਉਹਦੇ ਚੁਣਾਵ ਨੇ ਉਹਦੇ ਐਕਸ਼ਨ ਦਾ ਇੰਤਜ਼ਾਰ ਨਹੀਂ ਕਰਨਾ।
ਜੀ।
ਟਾਈਮ ਸ਼ਡਿਊਲ ਫਿਕਸ ਹੈਗਾ।
ਜੀ।
ਅਸੀਂ ਕੱਲ ਦੱਸਿਆ ਸੀਗਾ ਕਿਸ ਤਰੀਕੇ ਨਾਲ ਪੁਲਿਸ ਜਿਹੜੇ ਹੈਗਾ ਸਾਡੇ ਕੈਂਡੀਡੇਟਸ ਨੂੰ ਧਮਕਾ ਰਹੀ ਹੈ।
ਜੀ।
ਕੀ ਕੰਮ ਕੀਤਾ ਇਲੈਕਸ਼ਨ ਕਮਿਸ਼ਨ ਨੇ? ਅਸੀਂ ਕੱਲ ਦੱਸਿਆ ਕਿ ਕਿਸ ਤਰੀਕੇ ਨਾਲ ਸਾਡੇ ਨੋਮੀਨੇਸ਼ਨਸ ਨੂੰ ਰੋਕਣ ਦਾ ਪ੍ਰਯਾਸ ਕੀਤਾ ਜਾ ਰਿਹਾ। ਕੀ ਕੀਤਾ ਇਲੈਕਸ਼ਨ ਕਮਿਸ਼ਨ ਨੇ? ਸਾਡੇ ਨੋਮੀਨੇਸ਼ਨਸ ਨੂੰ ਧਮਕਾਇਆ, ਨੋਮੀਨੀਜ਼ ਨੂੰ ਧਮਕਾਇਆ ਜਾ ਰਿਹਾ। ਕੀ ਕੀਤਾ?
ਉਸ ਤੋਂ ਉੱਪਰ ਕੋਰਟਸ ਹੈਗੀਆਂ ਸਰ, ਬੜਾ ਕੁਝ ਹੈਗਾ।
ਭਾਈ ਸਾਹਿਬ, ਕੋਰਟ ਤੇ ਬਾਅਦ ਚ ਆਣਗੀਆਂ ਨਾ।
ਜੀ।
ਇਸ ਵੇਲੇ ਤਾਂ ਅੱਜ ਨੋਮੀਨੇਸ਼ਨ ਫਾਈਲ ਕਰਨ ਦੀ ਲੋੜ ਹੈ। ਜੇ ਨੋਮੀਨੇਸ਼ਨ ਰਹਿ ਗਈ ਤਾਂ ਕੋਰਟ ਨੂੰ ਕੀ ਕਰ ਲੋਗੇ ਤੁਸੀਂ?
ਜੀ, ਨਹੀਂ।
ਪਹਿਲਾਂ ਤੇ ਗੱਲ ਤੇ ਇਹ ਹੈ ਨਾ ਕਿ ਜਿਹੜੀ ਜ਼ਿੰਮੇਵਾਰੀ ਇਲੈਕਸ਼ਨ ਕਮਿਸ਼ਨ ਦੀ ਬਣਦੀ ਹੈ, ਕਿਆ ਉਹ ਇਲੈਕਸ਼ਨ ਕਮਿਸ਼ਨ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ?
ਜਿਹੜੀ ਜੀ। ਜੀ।
ਆ ਵੀਡੀਓਜ਼ ਤੁਹਾਨੂੰ ਦਿਖਾਈਆਂ ਨੇ। ਕਿਆ ਇਹਦੇ ਬਾਅਦ ਤੁਸੀਂ ਕਹਿ ਸਕਦੇ ਹੋ ਕਿ ਇਲੈਕਸ਼ਨ ਕਮਿਸ਼ਨ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ, ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾ ਰਿਹਾ?
ਜੀ।
ਕਿਆ ਸਰਕਾਰੀ ਤੰਤਰ ਦਾ ਦੁਰਉਪਯੋਗ ਨਹੀਂ ਹੋ ਰਿਹਾ? ਤੁਹਾਡੇ ਸਾਹਮਣੇ ਹੈ।
ਨਹੀਂ, ਇਹੀ ਵੀਡੀਓ ਆਪਾਂ ਕੋਰਟ 'ਚ ਵੀ ਰੱਖ ਸਕਦੇ ਹਾਂ ਸਰੀਨ ਸਾਹਿਬ।
ਜੋ ਕੋਰਟ ਵੀ ਜਾਵਾਂਗੇ, ਜੋ ਕੋਰਟ ਦਾ ਪ੍ਰੋਸੀਜਰ ਉਹ ਵੀ ਕਰਾਂਗੇ ਅਸੀਂ, ਜੋ ਡੈਮੋਕ੍ਰੈਟਿਕ ਪ੍ਰੋਸੈਸ ਹੈਗਾ ਉਸ ਨੂੰ ਫਾਲੋ ਕਰਾਂਗੇ। ਲੇਕਿਨ ਇੱਕ ਚੀਜ਼ ਧਿਆਨ ਰੱਖਣੀ ਪਏਗੀ, ਇਲੈਕਸ਼ਨ ਦੇ ਵੇਲੇ ਇਮੀਡੀਏਟ ਐਕਸ਼ਨ ਦੀ ਲੋੜ ਹੁੰਦੀ ਹੈ। ਇਮੀਡੀਏਟ ਐਕਸ਼ਨ ਦੀ ਲੋੜ ਹੁੰਦੀ ਹੈ, ਜਿੱਥੇ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਹੈਗਾ ਕਿ ਸਰਕਾਰ ਦਾ ਜਿਹੜਾ ਸਾਡਾ ਸਟੇਟ ਇਲੈਕਸ਼ਨ ਕਮਿਸ਼ਨ ਹੈ, ਉਹ ਸਰਕਾਰੀ ਦਬਾਅ 'ਚ ਕੰਮ ਕਰ ਰਿਹਾ ਹੈ, ਸਪਾਈਨਲੈਸ ਕਮਿਸ਼ਨ ਬਣ ਕੇ ਰਹਿ ਗਿਆ, ਸਰਕਾਰ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਰਹਿ ਗਿਆ। ਜਿਹਦੇ ਜੁੰਮੇ ਇਹ ਸੀਗਾ ਕਿ ਲੋਕਤੰਤਰ ਦੀ ਰੱਖਿਆ ਕਰਨੀ ਹੈ, ਅੱਜ ਉਹੀ ਲੋਕਤੰਤਰ ਦੀ ਹੱਤਿਆ ਦਾ ਨੰਗਾ ਨਾਚ ਦੇਖ ਰਿਹਾ ਔਰ ਇਹ ਸਭ ਤੋਂ ਵੱਡੇ ਅਫਸੋਸ ਦੀ ਗੱਲ ਹੈ।
ਚਲੋ, thank you. ਇਸ ਨੂੰ ਦੱਸ ਦਈਏ, Punjab ਵਿੱਚ ਸਟੇਟ ਇਲੈਕਸ਼ਨ ਕਮਿਸ਼ਨ ਦੀ ਨਿਰਦੇਸ਼ ਦੇ ਹੇਠਾਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੇ ਇਲੈਕਸ਼ਨ ਹੈਗੇ ਆ ਔਰ ਇਸ ਮਾਮਲੇ 'ਚ BJP ਨੇ ਕੰਪਲੇਂਟ ਫਾਈਲ ਕਰ ਦਿੱਤੀ ਹੈ। BJP ਦਾ ਕਹਿਣਾ ਹੈ ਕਿ ਇਸ ਮਾਮਲੇ 'ਚ ਜਿਹੜੀ ਕੰਪਲੇਂਟ ਫਾਈਲ ਕੀਤੀ ਹੈ, ਉਸ ਤੇ ਹਾਲੇ ਤੱਕ ਕੋਈ ਐਕਸ਼ਨ ਜਿਹੜਾ ਨਹੀਂ ਲਿੱਤਾ ਗਿਆ, ਜਦ ਕਿ ਅੱਜ ਲਾਸਟ ਡੇਟ ਹੈਗੀ ਹੈ ਫਾਈਲ ਕਰਨ ਦੀ। ਔਰ ਇਸ ਮਾਮਲੇ 'ਚ BJP ਕਦੀ ਵੀ ਕਿਸੇ ਵੀ ਸਮੇਂ ਹਾਈ ਕੋਰਟ ਦਾ ਵੀ ਦਰਵਾਜ਼ਾ ਜਿਹੜੀ ਆ ਖਟਖਟਾ ਸਕਦੀ ਹੈ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ।